ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਆਪਾਂ ਕਰਨੀ ਹੈ ਗੱਲ ਬਈ ਜਿਹੜੀ ਉਹ ਕੁੜੀ ਚਾਹ ਵੇਚਣ ਵਾਲੀ ਸੀਗੀ, ਜਿਹਦਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਰੌਲਾ ਪਿਆ ਹੋਇਆ, ਜਿਹਨੇ ਕਿਹਾ ਸੀ ਵੀ ਮੇਰਾ ਤਾਂ ਪਿਓ ਇਸ ਦੁਨੀਆ ਤੇ ਹੈ ਨਹੀਂਗਾ, ਅਸੀਂ ਭੈਣ ਭਰਾ ਮਿਹਨਤ ਕਰਦੇ ਆਂ, ਹਨਾ। ਤਾਂ ਬਹੁਤ ਸਾਰੇ ਲੋਕਾਂ ਨੇ ਉਹ ਵੀਡੀਓ ਦੇਖ ਕੇ ਉਸ ਦੀ ਹੈਲਪ ਕੀਤੀ, ਮਦਦ ਕੀਤੀ, ਕਿਸੇ ਨੇ ਪੈਸੇ ਭੇਜੇ, ਕਿਸੇ ਨੇ ਰਾਸ਼ਨ ਭੇਜਿਆ, ਬਹੁਤ ਲੋਕਾਂ ਨੇ ਉਹਦੀ ਹੈਲਪ ਕੀਤੀ। ਪਰ ਜਦੋਂ ਉਸ ਚੀਜ਼ ਦਾ ਸੱਚ ਸਾਹਮਣੇ ਆਇਆ ਤਾਂ ਪਤਾ ਲੱਗਿਆ ਵੀ ਉਹਦਾ ਪਿਓ ਵੀ ਜਿਉਂਦਾ, ਉਹਨੇ ਗੁਰੂ ਦਾ ਬਾਣਾ ਪਾਇਆ ਹੋਇਆ, ਉਹ ਕੋਈ ਨਸ਼ਾ ਨਹੀਂ ਕਰਦਾ। ਉਸ ਚੀਜ਼ ਦੀ ਗਵਾਹੀ ਸਾਰੇ ਪਿੰਡ ਨੇ ਭਰੀ ਵੀ ਇਹ ਬੰਦਾ ਬਿਲਕੁਲ ਸਹੀ ਆ। ਮੈਂ ਇਹ ਵੀਡੀਓ ਤਾਂ ਪਾ ਰਿਹਾ ਵੀ ਚਲੋ ਸੋਸ਼ਲ ਮੀਡੀਆ ਤੇ ਬਹੁਤ ਬੰਦੇ ਵੀਡੀਓ ਪਾ ਰਹੇ ਆ, ਕੁੜੀ ਦੇ ਕੋਲ ਜਾ ਜਾ ਕੇ ਵਾਰ-ਵਾਰ ਕੁੜੀ ਉਹੀ ਬਿਆਨ ਦੇ ਰਹੀ ਆ। ਪਹਿਲਾਂ ਤਾਂ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਭਰਾਵੋ, ਇਹ ਚੀਜ਼ ਨੂੰ ਹੁਣ ਛੱਡ ਦਿਓ, ਖਤਮ ਕਰ ਦਿਓ, ਇਸ ਚੀਜ਼ ਨੂੰ ਇੰਨਾ ਜ਼ਿਆਦਾ ਨਾ ਉਛਾਲੋ, ਜੋ ਕੁਝ ਹੋ ਗਿਆ ਉਸ ਚੀਜ਼ ਤੇ ਮਿੱਟੀ ਪਾ ਦਿਓ। ਬਾਕੀ ਉਹ ਭੈਣ ਮੇਰੀ ਇਹ ਗੱਲ ਕਹਿੰਦੀ ਆ ਵਾਰ-ਵਾਰ ਕਿ ਨਹੀਂ, ਸਾਡਾ ਪਿਓ ਜੇ ਨਸ਼ਾ ਨਹੀਂ ਸੀ ਕਰਦਾ, ਮੇਰੀ ਮਾਂ ਨੂੰ ਕੁੱਟਦਾ ਮਾਰਦਾ ਸੀਗਾ, ਬੜਾ ਮਾੜਾ ਸਾਡੇ ਨਾਲ ਵਿਵਹਾਰ ਕਰਦਾ ਸੀਗਾ। ਕਈ ਬੰਦੇ ਮੈਂ ਕਮੈਂਟਾਂ 'ਚ ਦੇਖੇ ਉਹਦੇ ਪਿਓ ਨੂੰ ਵੀ ਗਾਲਾਂ ਕੱਢੀ ਜਾਂਦੇ ਆ। ਜਿਹੜੇ ਬੰਦੇ ਉਸ ਬੰਦੇ ਨੂੰ ਗਾਲਾਂ ਕੱਢਦੇ ਪਏ ਆ, ਉਹਨੇ ਗੁਰੂ ਦਾ ਬਾਣਾ ਪਾਇਆ, ਸਾਰਾ ਪਿੰਡ ਚਿੱਟੀਆਂ ਦਾੜ੍ਹੀਆਂ ਵਾਲੇ ਬੰਦੇ ਉਸ ਬੰਦੇ ਦੀ ਗਵਾਹੀ ਭਰਦੇ ਆ ਕਿ ਇਹ ਬੰਦਾ ਕੋਈ ਨਸ਼ਾ ਨਹੀਂ ਕਰਦਾ, ਕੋਈ ਕੁਝ ਨਹੀਂ ਕਰਦਾ। ਪਰ ਮੈਂ ਇੱਕ ਗੱਲ ਉਹਨਾਂ ਬੰਦਿਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਬੰਦੇ ਉਸ ਬੰਦੇ ਨੂੰ ਕਮੈਂਟ ਦੇ ਵਿੱਚ ਗਾਲਾਂ ਕੱਢਦੇ ਆ ਕਿ ਆਪਦੀ ਜਨਾਨੀ ਨੂੰ ਕੁੱਟਦਾ ਮਾਰਦਾ ਸੀਗਾ, ਫਿਰ ਉਹ ਅੱਕ ਕੇ ਘਰੋਂ ਚਲੀ ਗਈ, ਐਂ ਕਰ ਗਈ, ਉਹ ਕਰ ਗਈ, ਹੁਣ ਇਹ ਪੈਸਿਆਂ ਦਾ ਮਾਰਾ ਅੱਗੇ ਆ ਗਿਆ, ਬੋਲਣ ਲੱਗ ਗਿਆ। ਉਹ ਭਰਾਵੋ, ਕੋਈ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ। ਕਿਹਦਾ ਜੀ ਕਰਦਾ ਆਪਦਾ ਘਰ ਉਜਾੜਨ ਨੂੰ ਬਈ? ਜਿਹੜੇ ਬੰਦੇ ਅੱਜ ਕਮੈਂਟਾਂ ਦੇ ਵਿੱਚ ਉਸ ਬੰਦੇ ਨੂੰ ਗਲਤ ਕਹੀ ਜਾਂਦੇ ਆ, ਬੜੇ ਬੰਦੇ ਕੁੜੀ ਨੂੰ ਵੀ ਗਲਤ ਕਹੀ ਜਾਂਦੇ ਆ। ਪਰ ਪਹਿਲਾਂ ਮੈਂ ਉਹਨਾਂ ਬੰਦਿਆਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਬਈ, ਬੰਦਾ ਉਹ ਆਪਦੀ ਜਨਾਨੀ ਨੂੰ ਕੁੱਟੇ ਮਾਰੇ ਨਾ, ਹੋਰ ਕੀ ਕਰੇ? ਜਦੋਂ ਜਨਾਨੀ ਗਲਤ ਹੋ ਜੇ, ਗਲਤ ਬੰਦਿਆਂ ਨੂੰ ਘਰੇ ਸੱਦਣ ਲੱਗ ਜੇ ਸ਼ਰੇਆਮ, ਠੀਕ ਆ, ਫਿਰ ਬੰਦਾ ਜਨਾਨੀ ਨੂੰ ਕੁੱਟੇਗਾ ਜਾਂ ਉਹਦੇ ਗਲ 'ਚ ਮੈਡਲ ਪਾਵੇ, ਤੂੰ ਬੜਾ ਸੋਹਣਾ ਕੰਮ ਕੀਤਾ ਹਨਾ, ਵੀ ਤੂੰ ਫਲਾਣੇ ਬੰਦੇ ਨਾਲ ਤੁਰੀ ਫਿਰਦੀ ਆਂ, ਤੂੰ ਫਲਾਣੇ ਬੰਦੇ ਨਾਲ ਮਾੜੀ ਆਂ, ਫਲਾਣੇ ਬੰਦੇ ਨਾਲ ਮਾੜੀ ਆਂ। ਇੱਥੋਂ ਤੱਕ ਕਿ ਉਹ ਬੰਦਾ ਕਹਿੰਦਾ ਯਾਰ ਇਹ ਘਰੋਂ ਭੱਜ ਕੇ ਇਹਨੇ ਕਿਸੇ ਨਾਲ ਵਿਆਹ ਕਰਾ ਲਿਆ, ਉਹਨਾਂ ਨੇ ਕੁੱਟ ਮਾਰ ਕੇ ਘਰੋਂ ਕੱਢੀ। ਸਾਰਾ ਪਿੰਡ ਉਸ ਚੀਜ਼ ਦੀ ਗਵਾਹੀ ਭਰੀ ਜਾਂਦਾ। ਫਿਰ ਅਗਲੀ ਗੱਲ ਮੈਂ ਉਸ ਭੈਣ ਨੂੰ ਕਹਿਣਾ ਚਾਹੁੰਦਾ ਜਿਹੜੀ ਅੱਜ ਆਪਦੀ ਮਾਂ ਦੇ ਪਿੱਛੇ ਲੱਗ ਕੇ ਆਪਦੇ ਪਿਓ ਤੇ ਇਲਜ਼ਾਮ ਲਾਈ ਜਾਂਦੀ ਆ। ਭੈਣੇ, ਪਹਿਲਾਂ ਤੂੰ ਇਹ ਚੀਜ਼ ਚੈੱਕ ਕਰ ਕਿ ਮੇਰੀ ਮਾਂ ਨੇ ਕੀ ਕਰਤੂਤਾਂ ਕੀਤੀਆਂ, ਮੇਰਾ ਪਿਓ ਇਹਨੂੰ ਕਿਉਂ ਕੁੱਟਦਾ ਮਾਰਦਾ ਸੀਗਾ। ਤੇਰੀ ਮਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਸੀ, ਬੜੇ ਗਲਤ ਕੰਮ ਕੀਤੇ ਸੀਗੇ। ਕੋਈ ਬੰਦਾ ਮੈਨੂੰ ਕਮੈਂਟ ਕਰਕੇ ਦੱਸ ਦੇ ਵੀ ਕਿਹੜਾ ਬੰਦਾ ਇਹ ਚੀਜ਼ ਬਰਦਾਸ਼ਤ ਕਰ ਲੂਗਾ ਕਿ ਜਨਾਨੀ ਬਾਹਰ ਲੋਕਾਂ ਨਾਲ ਖੇਹ ਮਿੱਟੀ ਖਾਂਦੀ ਫਿਰੇ ਤੇ ਬੰਦਾ ਚੁੱਪ ਕਰਕੇ ਘਰੇ ਆ ਕੇ ਬਹਿ ਜੇ। ਉਹ ਵਿਚਾਰਾ ਮਿਹਨਤ ਮਜ਼ਦੂਰੀ ਕਰਨ ਲਈ ਘਰੋਂ ਬਾਹਰ ਜਾਂਦਾ ਸੀਗਾ, ਇਹ ਆਪਦੇ ਯਾਰਾਂ ਨੂੰ ਘਰੇ ਬੁਲਾ ਲੈਂਦੀ ਸੀ, ਜਵਾਕ ਨਿੱਕੇ ਸੀ, ਜਵਾਕਾਂ ਨੂੰ ਚੀਜ਼ਾਂ ਦੇ ਕੇ ਘਰੋਂ ਬਾਹਰ ਬਿਠਾ ਦਿੰਦੀ ਸੀ। ਇਹੋ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ, ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਕੀ ਕਰਤੂਤਾਂ ਹੁੰਦੀਆਂ ਪਈਆਂ ਨੇ। ਉਹ ਵਿਚਾਰਾ ਅੱਕ ਕੇ ਕੁੱਟਦਾ ਸੀ ਇਹਨੂੰ, ਦੱਸੋ ਹੋਰ ਬੰਦਾ ਕੀ ਕਰ ਸਕਦਾ? ਜਦੋਂ ਜਨਾਨੀ ਖੇਹ ਮਿੱਟੀ ਬਾਹਰ ਖਾਵੇ ਲੋਕਾਂ ਦੇ ਨਾਲ, ਫਿਰ ਬੰਦਾ ਕੁੱਟੇਗਾ ਮਾਰੇਗਾ, ਹੋਰ ਕੀ ਕਰੇਗਾ? ਦੱਸੋ ਪਹਿਲਾਂ ਮੈਨੂੰ।
ਜਦੋਂ ਉਹ ਇਹਨੂੰ ਕਹਿੰਦਾ ਸੀ ਵੀ ਤੂੰ ਇਹ ਗਲਤ ਕੰਮ ਨਾ ਕਰ, ਫਿਰ ਇਹ ਜਨਾਨੀ ਨੇ ਕੀ ਕੀਤਾ? ਅੱਕ ਕੇ ਉਸ ਬੰਦੇ ਨੂੰ ਛੱਡਤਾ, ਆਪਦੇ ਜਵਾਕ ਲੈ ਕੇ ਨਿਕਲ ਗਈ, ਹੋਰ ਥਾਂ ਤੇ ਜਾ ਕੇ ਰਹਿਣ ਲੱਗ ਗਈ। ਹੁਣ ਜਵਾਕ ਉਹਦੀ ਬੋਲੀ ਬੋਲੀ ਜਾਂਦੇ ਆ। ਆਪਦੇ ਪਿਓ ਨੂੰ ਭੈਣੇ ਐਡਾ ਬਦਨਾਮ ਨਾ ਕਰ, ਸਾਰਾ ਪਿੰਡ ਉਹਦੀ ਗਵਾਹੀ ਭਰੀ ਜਾਂਦਾ। ਉਹ ਬੰਦਾ ਇੱਥੋਂ ਤੱਕ ਕਹੀ ਜਾਂਦਾ ਕਿ ਮੈਂ ਗੁਰੂ ਘਰ ਜਾ ਕੇ ਸਹੁੰ ਖਾ ਲੈਣਾ ਇਸ ਗੱਲ ਦੀ, ਜੇ ਮੈਂ ਕੋਈ ਵੀ ਨਸ਼ਾ ਕਰਦਾ ਹੋਵਾਂ, ਮੇਰਾ ਕੋਈ ਵੀ ਟੈਸਟ ਕਰਾ ਲਓ। ਹੁਣ ਪੈਸਿਆਂ ਦੀ ਖਾਤਰ ਨਾ ਝੂਠ ਬੋਲੋ। ਇੱਕ ਗੱਲ ਭੈਣੇ ਹੋਰ ਆ ਕਿ ਤੂੰ ਉਹਨਾਂ ਕੁੜੀਆਂ ਦੇ ਰਾਹਾਂ ਦੇ ਵਿੱਚ ਵੀ ਕੰਡੇ ਬੀਜਤੇ ਆ ਜਿਨ੍ਹਾਂ ਨੂੰ ਸੱਚੀ ਮਦਦ ਦੀ ਲੋੜ ਆ, ਜਿਨ੍ਹਾਂ ਨੂੰ ਵਾਕਿਆ ਹੀ ਹੈਲਪ ਦੀ ਲੋੜ ਆ। ਤੇਰੀ ਇਸ ਗੱਲ ਕਰਕੇ ਬਹੁਤ ਸਾਰੇ ਲੋਕਾਂ ਨੇ ਹੁਣ ਹੈਲਪ ਕਰਨੀ ਛੱਡ ਜਾਣੀ ਆ, ਕਿਉਂਕਿ ਲੋਕਾਂ ਨੇ ਕਹਿਣਾ ਇੱਥੇ ਲੋਕੀ ਪਹਿਲਾਂ ਵੀਡੀਓ ਪਾ ਦਿੰਦੇ ਇਮੋਸ਼ਨਲ ਹੋ ਕੇ ਤੇ ਬਾਅਦ ਚ ਹੋਰ ਗੱਲਾਂ ਸਾਹਮਣੇ ਆਉਂਦੀਆਂ ਨੇ। ਤੂੰ ਬੜੇ ਕੁੜੀਆਂ ਦੇ ਰਾਹਾਂ ਦੇ ਵਿੱਚ ਕੰਡੇ ਬੀਜਤੇ ਆਹ ਝੂਠ ਬੋਲ ਕੇ। ਤੁਹਾਨੂੰ ਕੀ ਲੋੜ ਸੀ ਇਹ ਝੂਠ ਬੋਲਣ ਦੀ ਕਿ ਮੇਰਾ ਪਿਓ ਦੁਨੀਆ ਤੇ ਹੈ ਨਹੀਂ, ਉਹ ਨਸ਼ੇ ਕਰਦਾ? ਤੁਸੀਂ ਸਿੱਧੀ ਇਹ ਗੱਲ ਕਹਿੰਦੇ ਵੀ ਸਾਡੀ ਨਹੀਂ ਬਣਦੀ ਸੀ ਆਪਦੇ ਪਿਓ ਨਾਲ, ਉਹ ਅਲੱਗ ਰਹਿੰਦਾ ਸੀ, ਅਲੱਗ ਰਹਿੰਦੇ ਸੀ, ਆਪਦੀ ਮਿਹਨਤ ਮਜ਼ਦੂਰੀ ਕਰਦੇ ਆ। ਐਡਾ ਡਰਾਮਾ ਰਚਣ ਦੀ ਕੀ ਲੋੜ ਸੀ? ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ, ਉਹ ਵੀ ਬੰਦੇ ਵਿਚਾਰੇ ਹੁਣ ਪਛਤਾਉਂਦੇ ਆ ਵੀ ਅਸੀਂ ਯਾਰ ਗਲਤ ਥਾਂ ਤੇ ਪੈਸੇ ਲਾਤੇ। ਅਗਲੀ ਗੱਲ ਕਰਦੇ ਆ ਮੰਨੇ ਦੀ। ਲੋਕੀ ਹੁਣ ਕਹੀ ਜਾਂਦੇ, ਲੈ ਮੰਨਾ ਤਾਂ ਰਾਜਨੀਤੀ ਕਰਦਾ ਫਿਰਦਾ, ਰੋਟੀਆਂ ਸੇਕਦਾ ਫਿਰਦਾ, ਆਪਦੇ ਨੰਬਰ ਕੁੱਟਦਾ ਫਿਰਦਾ। ਉਹ ਭਰਾਵੋ, ਜੇ ਕੋਈ ਬੰਦਾ ਚੰਗਾ ਕੰਮ ਕਰਦਾ ਨਾ, ਤਾਂ ਉਹਦੀ ਮੰਨ ਲਓ ਉਹਨੂੰ ਐਪਰੀਸ਼ੀਏਟ ਕਰਿਆ ਕਰੋ, ਉਹਦੀਆਂ ਲੱਤਾਂ ਨਾ ਖਿੱਚਿਆ ਕਰੋ। ਉਹ ਬੰਦੇ ਨੇ ਲੱਖ ਰੁਪਇਆ ਕੁੜੀ ਨੂੰ ਦਿੱਤਾ, ਉਸ ਤੋਂ ਬਾਅਦ ਕੁੜੀ ਦੀ ਦਾਦੀ ਦੇ ਤੇ ਕੁੜੀ ਦੇ ਪਿਓ ਦੀ ਵੀ ਹੈਲਪ ਕਰਕੇ ਆਇਆ ਬੰਦਾ ਘਰੇ ਜਾ ਕੇ। ਤੇ ਜਿਹੜੇ ਬੰਦੇ ਘਰੇ ਬਹਿ ਕੇ ਕਮੈਂਟ ਕਰੀ ਜਾਂਦੇ ਕਿ ਮੰਨਾ ਤਾਂ ਐਵੇਂ ਨੰਬਰ ਬਣਾਈ ਜਾਂਦਾ, ਭਰਾਵੋ ਤੁਸੀਂ ਵੀ ਲੱਖ ਰੁਪਇਆ ਦੇ ਕੇ ਨੰਬਰ ਬਣਾ ਲਓ। ਜੇਬ ਚੋਂ ਕੱਢੋ ਤੁਸੀਂ ਧੇਲਾ, ਜੇਬ ਚੋਂ 500 ਰੁਪਇਆ ਕਿਸੇ ਨੂੰ ਦੇਣਾ ਨਹੀਂ। ਕਮੈਂਟ ਲਿਖਣਾ ਬਹੁਤ ਸੌਖਾ ਕਿ ਹਾਂ ਲੈ ਜੀ ਮੰਨਾ ਤਾਂ ਨੰਬਰ ਕੁੱਟੀ ਜਾਂਦਾ, ਮੰਨਾ ਤਾਂ ਰਾਜਨੀਤੀ ਖੇਡੀ ਜਾਂਦਾ। ਕੀ ਰਾਜਨੀਤੀ ਖੇਡੀ ਜਾਂਦਾ ਬਈ ਉਹ? ਮੇਰਾ ਕੋਈ ਮਾਮੇ ਦਾ ਮੁੰਡਾ ਨਹੀਂਗਾ ਮੰਨਾ ਵੀ ਮੈਂ ਵੀਡੀਓ ਪਾਈ ਨਾ ਉਹਦੇ ਹੱਕ 'ਚ। ਮੈਂ ਇਹ ਗੱਲ ਕਰਦਾ ਵੀ ਜੇ ਕੋਈ ਬੰਦਾ ਚੰਗਾ ਕੰਮ ਕਰਦਾ ਨਾ ਯਾਰ, ਤਾਂ ਉਹਨੂੰ ਐਪਰੀਸ਼ੀਏਟ ਕਰਿਆ ਕਰੋ, ਐ ਗੰਦੇ ਕਮੈਂਟ ਨਾ ਉਹਦੇ ਵਾਸਤੇ ਲਿਖਿਆ ਕਰੋ। ਹੁਣ ਤੁਸੀਂ ਜਿਹੜੇ ਗਲਤ ਕਮੈਂਟ ਕਰਦੇ ਆ, ਉਹਨਾਂ ਬੰਦਿਆਂ ਨੇ ਸਾਰੀ ਜ਼ਿੰਦਗੀ 'ਚ ਕਿਸੇ ਨੂੰ 500 ਰੁਪਇਆ ਨਹੀਂ ਦਿੱਤਾ ਹੋਣਾ, ਗਰੰਟੀ ਹੈ ਆਪਣੀ ਇਸ ਗੱਲ ਦੀ। ਲੱਖ ਰੁਪਇਆ ਦੇਣਾ ਕੋਈ ਮਾੜੀ ਮੋਟੀ ਗੱਲ ਨਹੀਂ ਬਈ, ਬੱਠਲ ਜਿੱਡਾ ਦਿਲ ਚਾਹੀਦਾ, ਫੇਰ ਬੰਦਾ ਜੇਬ ਚੋਂ ਲੱਖ ਰੁਪਇਆ ਕੱਢਦਾ। ਉਹਨੇ ਕੁੜੀ ਨੂੰ ਵੀ ਲੱਖ ਰੁਪਇਆ ਦਿੱਤਾ ਤੇ ਉਹਦੀ ਦਾਦੀ ਨੂੰ ਪੈਸੇ ਦੇ ਕੇ ਆਇਆ ਇਲਾਜ ਵਾਸਤੇ। ਬਾਕੀ ਇਸ ਭੈਣ ਨੂੰ ਮੈਂ ਕਹਿੰਦਾ ਕਿ ਭੈਣੇ, ਹੱਥ ਬੰਨ੍ਹ ਕੇ ਤੇਰੇ ਅੱਗੇ ਬੇਨਤੀ ਆ ਕਿ ਤੂੰ ਗਲਤੀ ਤਾਂ ਕੀਤੀ ਆ ਬਹੁਤ ਵੱਡੀ, ਚਲੋ ਕੋਈ ਗੱਲ ਨਹੀਂ ਹਨਾ। ਬਾਕੀ ਦੂਜੇ ਭਰਾ ਨੂੰ ਆਪਾਂ ਕਹਿੰਦੇ ਵੀ ਬਾਈ ਹੁਣ ਇਸ ਗੱਲ ਤੇ ਮਿੱਟੀ ਪਾ ਦਿਓ, ਇਸ ਮੁੱਦੇ ਨੂੰ ਖਤਮ ਕਰ ਦਿਓ, ਕਿਉਂਕਿ ਜਿਹੜੀਆਂ ਕੁੜੀਆਂ ਨੂੰ ਸੱਚੀ ਹੈਲਪ ਦੀ ਲੋੜ ਆ, ਉਹਨਾਂ ਦੇ ਰਾਹਾਂ ਦੇ ਵਿੱਚ ਕੰਡੇ ਬੀਜੇ ਗਏ ਆ। ਅੱਜ ਤੋਂ ਬਾਅਦ ਮੇਰੇ ਹਿਸਾਬ ਨਾਲ ਲੋਕਾਂ ਨੇ ਅੱਖਾਂ ਬੰਦ ਕਰਕੇ ਕਿਸੇ ਨੂੰ ਪੈਸੇ ਨਹੀਂ ਪਾਇਆ ਕਰਨੇ। ਲੋਕਾਂ ਨੇ ਕਹਿਣਾ ਜਿਹੜੇ ਇਹ ਐਵੇਂ ਡਰਾਮੇ ਕਰਦੇ ਆ। ਫਿਰ ਜਿਹੜੀਆਂ ਕੁੜੀਆਂ ਨੂੰ ਸੱਚੀ ਮਦਦ ਦੀ ਲੋੜ ਹੁੰਦੀ ਆ, ਉਹ ਵਿਚਾਰੀਆਂ ਗਲਤ ਰਾਹਾਂ ਤੇ ਤੁਰ ਪੈਂਦੀਆਂ ਨੇ ਜਦੋਂ ਕੋਈ ਉਹਨਾਂ ਦਾ ਹੱਥ ਨਹੀਂ ਫੜਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਉਸ ਭੈਣ ਤੱਕ ਪਹੁੰਚੇਗੀ। ਭੈਣੇ, ਜੋ ਹੋ ਗਿਆ ਇਸ ਗੱਲ ਨੂੰ ਹੁਣ ਖਤਮ ਕਰ ਦਿਓ। ਉਹ ਵਿਚਾਰਾ ਗੁਰਸਿੱਖ ਬੰਦਾ ਅੱਜ ਵੀ ਇਹ ਗੱਲ ਕਹਿ ਰਿਹਾ ਕਿ ਮੇਰੇ ਬੱਚੇ ਮੇਰੇ ਕੋਲੇ ਆ ਜਾਣ, ਮੈਂ ਜ਼ਮੀਨ ਜਾਇਦਾਦ ਘਰ ਸਭ ਕੁਝ ਉਹਨਾਂ ਦੇ ਨਾਮ ਕਰਨ ਨੂੰ ਤਿਆਰ ਆ, ਪਰ ਮੈਂ ਆਪਦੀ ਜਨਾਨੀ ਨੂੰ ਘਰੇ ਨਹੀਂ ਲਿਆਉਣਾ। ਉਹ ਬੰਦਾ ਜਨਾਨੀ ਨੂੰ ਕਿਹੜੇ ਮੂੰਹ ਨਾਲ ਆਪਦੇ ਘਰੇ ਲੈ ਆਵੇ ਯਾਰ, ਜਿਹੜੀ ਜਨਾਨੀ ਨੇ ਇੰਨਾ ਗੰਦ ਪਾਇਆ ਹੋਵੇ, ਬੰਦੇ ਦੀ ਇੱਜ਼ਤ ਨੂੰ ਗਲੀ ਗਲੀ 'ਚ ਨਿਲਾਮ ਕੀਤਾ ਹੋਵੇ, ਬਗਾਨੇ ਬੰਦਿਆਂ ਨਾਲ ਖੇਹ ਮਿੱਟੀ ਖਾਧੀ ਹੋਵੇ, ਉਹ ਬੰਦਾ ਕਿਹੜੇ ਮੂੰਹ ਨਾਲ ਦੱਸੋ ਜਨਾਨੀ ਨੂੰ ਆਪਦੇ ਘਰੇ ਲੈ ਆਵੇ? ਕੋਈ ਬੰਦਾ ਮੈਨੂੰ ਬਾਂਹ ਕੱਢ ਕੇ ਕਹੇ ਵੀ ਹਾਂ ਵੀ ਜਨਾਨੀ ਗਲਤ ਆ, ਮੈਂ ਆਪਦੇ ਘਰੇ ਲੈ ਆਉਂਗਾ, ਕੋਈ ਨਹੀਂ ਲਿਆਉਂਦਾ ਭਰਾਵੋ। ਕਹਿਣਾ ਸੌਖਾ ਹੁੰਦਾ ਕਮੈਂਟਾਂ ਦੇ ਵਿੱਚ ਵੀ ਯਾਰ ਜੇ ਉਹ ਜਵਾਕ ਲੈ ਕੇ ਜਾਣ ਨੂੰ ਤਿਆਰ ਆ ਤੇ ਫਿਰ ਉਹ ਜਨਾਨੀ ਨੂੰ ਵੀ ਲੈ ਜੇ। ਕਿਵੇਂ ਉਹ ਜਨਾਨੀ ਨੂੰ ਲੈ ਜੇ ਦੱਸੋ ਪਹਿਲਾਂ? ਜਨਾਨੀ ਨੇ ਕਿੱਡੇ ਕੁ ਮਹਾਨ ਕੰਮ ਕੀਤੇ ਜਿਹੜਾ ਜਨਾਨੀ ਨੂੰ ਆਪਦੇ ਘਰੇ ਲੈ ਜੇ?
ਸਾਰਾ ਪਿੰਡ ਇਸ ਗੱਲ ਦੀ ਗਵਾਹੀ ਭਰਦਾ ਕਿ ਉਹ ਜਨਾਨੀ ਬਹੁਤ ਜ਼ਿਆਦਾ ਗਲਤ ਸੀ। ਬੰਦਾ ਤਾਂ ਹੀ ਕੁੱਟਦਾ ਮਾਰਦਾ, ਬੰਦਾ ਅੱਕ ਕੇ ਹੀ ਕੁੱਟਦਾ ਮਾਰਦਾ, ਐਵੇਂ ਕਿਸੇ ਦਾ ਜੀ ਨਹੀਂ ਕਰਦਾ ਜਨਾਨੀ ਕੁੱਟਣ ਨੂੰ ਬਾਈ। ਅੱਜ ਉਹ ਬੰਦਾ ਕਹਿ ਰਿਹਾ ਕਿ ਮੈਂ ਆਪਦੇ ਬੱਚਿਆਂ ਨੂੰ ਲਿਜਾਣ ਨੂੰ ਤਿਆਰ ਹਾਂ, ਜਿਹੜੀ ਮੇਰੇ ਕੋਲ ਜ਼ਮੀਨ ਆ, ਘਰ ਆ, ਸਾਰਾ ਕੁਝ ਮੈਂ ਜਵਾਕਾਂ ਦੇ ਨਾਂ ਕਰਨ ਨੂੰ ਤਿਆਰ ਆ। ਪਰ ਜਵਾਕ ਹੁਣ ਲੱਗੇ ਹੋਏ ਆ ਮਾਂ ਦੇ ਪਿੱਛੇ। ਕੋਈ ਗੱਲ ਨਹੀਂ, ਸਮਾਂ ਪਾ ਕੇ ਇਹਨਾਂ ਨੂੰ ਪਤਾ ਲੱਗੂਗਾ ਵੀ ਅਸੀਂ ਕੀ ਗਲਤ ਕੀਤਾ ਤੇ ਕੀ ਸਹੀ ਕੀਤਾ। ਐਡਾ ਵੱਡਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ, ਕਿਉਂਕਿ ਕੱਲੀ ਮਾਂ ਨਹੀਂ ਬੱਚਿਆਂ ਨੂੰ ਜਨਮ ਦਿੰਦੀ, ਪਿਓ ਦਾ ਵੀ ਬਹੁਤ ਵੱਡਾ ਰੋਲ ਹੁੰਦਾ। ਪਿਓ ਨੇ ਵੀ ਆਪਦੀ ਜ਼ਿੰਦਗੀ ਰੋਲੀ ਹੁੰਦੀ ਆ, ਬੜੀ ਮਿਹਨਤ ਕੀਤੀ ਹੁੰਦੀ ਆ, ਬੜਾ ਪਸੀਨਾ ਬਹਾਇਆ ਹੁੰਦਾ ਆਪਦੇ ਬੱਚਿਆਂ ਨੂੰ ਪਾਲਣ ਲਈ। ਇੱਕ ਪਿਓ ਨੂੰ ਪਤਾ ਕਿ ਆਪਦੇ ਬੱਚਿਆਂ ਨੂੰ ਪਾਲਣ ਲਈ ਉਹ ਬੰਦਾ ਕੀ ਕੁਝ ਕਰਦਾ ਹੁੰਦਾ। ਸਾਰਾ ਦਿਨ ਥੱਕ ਟੁੱਟ ਕੇ ਜਦੋਂ ਬੰਦਾ ਘਰੇ ਆਪਦੇ ਜਵਾਕਾਂ ਨੂੰ ਆ ਕੇ ਦੇਖਦਾ, ਆਪਦੇ ਜਵਾਕਾਂ 'ਚ ਬਹਿ ਕੇ ਰੋਟੀ ਖਾਂਦਾ, ਤਾਂ ਬੰਦੇ ਦਾ ਸਾਰੇ ਦਿਨ ਦਾ ਥਕੇਵਾਂ ਲਹਿ ਜਾਂਦਾ ਬਾਈ। ਇਸ ਕਰਕੇ ਮੇਰੇ ਭਰਾਵੋ, ਐਵੇਂ ਕਮੈਂਟ ਨਾ ਕਰਿਆ ਕਰੋ ਗਲਤ, ਹਨਾ। ਚਲੋ ਠੀਕ ਆ, ਕੋਈ ਕੁੜੀ ਨੂੰ ਗਲਤ ਕਹੀ ਜਾਂਦਾ, ਕੋਈ ਉਹਦੇ ਪਿਓ ਨੂੰ ਗਲਤ ਕਹੀ ਜਾਂਦਾ। ਆਪਾਂ ਤਾਂ ਇਹ ਗੱਲ ਕਹਿੰਦੇ ਆ, ਠੀਕ ਆ, ਉਹਦੇ ਬੱਚੇ ਉਹਦੇ ਕੋਲ ਚਲੇ ਜਾਣ, ਉਹ ਆਪਦੇ ਬੱਚੇ ਰੱਖਣ ਨੂੰ ਤਿਆਰ ਆ, ਚਲੋ ਉਹਨਾਂ ਦਾ ਘਰ ਫੇਰ ਆਬਾਦ ਹੋ ਜੇ, ਘਰ ਉਹਦਾ ਵਸਦਾ ਹੋ ਜੇ। ਪਰ ਉਹ ਜਨਾਨੀ ਨੂੰ ਜਿਹਨੇ ਗਲਤ ਕੀਤਾ ਸ਼ਰੇਆਮ, ਉਹ ਜਨਾਨੀ ਨੂੰ ਕਿਵੇਂ ਘਰੇ ਰੱਖ ਲੂ? ਦੱਸੋ ਪਹਿਲਾਂ ਮੈਨੂੰ। ਕੋਈ ਬੰਦਾ ਬਾਂਹ ਕੱਢ ਕੇ ਕਹਿ ਦੇ ਵੀ ਹਾਂ ਜਨਾਨੀ ਹੈ ਸ਼ਰੇਆਮ ਲੋਕਾਂ ਨਾਲ ਤੁਰੀ ਫਿਰਦੀ ਵੀ ਬੰਦਾ ਘਰੇ ਰੱਖ ਲੂਗਾ? ਕੋਈ ਨਹੀਂ ਰੱਖਦਾ ਬਾਈ।